ਸ਼ੁਭਕਰਨ ਦੀ ਮ੍ਰਿਤਕ ਦੇਹ ਦੀ ਰਾਖੀ ਦੇ ਲਈ ਕਿਸਾਨ ਪਹੁੰਚੇ ਨੇਗੇ ਔਰ ਇਸ ਵੇਲੇ ਇਹ ਤਸਵੀਰ ਹੈ ਸਰਕਾਰੀ ਰਜਿੰਦਰਾ ਹਸਪਤਾਲ ਦੀ ਮੋਰਚਰੀ ਦੀ ਬਾਹਰ ਦੀ। ਇਹ ਤਸਵੀਰ ਸਵੇਰ ਤੋਂ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ। ਕਿਸ ਤਰੀਕੇ ਦੇ ਨਾਲ ਪੁਲਿਸ ਬਲ ਜਿਹੜਾ ਉਹ ਸਵੇਰ ਤੋਂ ਤੈਨਾਤ ਹੈ, ਵੱਡੀ ਗਿਣਤੀ ਦੇ ਵਿੱਚ ਪਹਿਰਾ ਪੁਲਿਸ ਨੇ ਲਾਇਆ ਹੋਇਆ ਔਰ ਇਸ ਵੇਲੇ ਰਾਤ ਦਾ ਵੇਲਾ ਹੈ ਔਰ ਰਾਤ ਦੇ ਵੇਲੇ ਕਹਿੰਦੇ ਨੇ ਕਿ ਅਸੀਂ ਉਹ ਰਾਖੀ ਕਰਾਂਗੇ ਉਸ ਦੀ ਮ੍ਰਿਤਕ ਦੇਹ ਤੋਂ। ਸਾਨੂੰ ਸ਼ੱਕ ਹੈ ਕਿ ਸਰਕਾਰ ਕੋਈ ਜਿਹੜੀ ਹੈ ਉਹ ਕਰ ਸਕਦੀ ਹੈ, ਤਾਂ ਉਸ ਦੇ ਕਰਕੇ ਇਹ ਕਿਸਾਨ ਪਹੁੰਚੇ ਨੇ। ਕਹਿੰਦੇ 4-5 ਕਿਸਾਨ ਇੱਥੇ ਖੜਨਗੇ ਔਰ ਬਾਕੀ ਕਿਸਾਨ ਜਿਹੜੇ ਨੇ ਬਾਹਰ ਟਰਾਲੀ ਦੇ ਵਿੱਚ ਬੈਠਣਗੇ। ਗੱਲਬਾਤ ਵੀ ਕਿਸਾਨਾਂ ਦੇ ਨਾਲ ਕਰ ਲੈਂਦੇ ਹਾਂ, ਲੇਕਿਨ ਇਸ ਵੇਲੇ ਰਾਤ ਦਾ ਵੇਲਾ ਹੈ ਔਰ ਰਾਤ ਦੇ ਵੇਲੇ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਪੁਲਿਸ ਬਲ ਤੈਨਾਤ ਹੈ। ਸਵੇਰ ਤੋਂ ਲਗਾਤਾਰ ਪੁਲਿਸ ਇਸੇ ਤਰੀਕੇ ਨਾਲ ਤੈਨਾਤ ਸੀ। ਪਹਿਰਾ ਦੇਣ ਦਾ ਕੀ ਵਿਚਾਰ ਬਣ ਗਿਆ ਜੀ?
ਉਹੀ ਗੱਲਾਂ ਨੇ ਵੀਰ ਜੀ ਪਹਿਲਾਂ ਵਾਲੀਆਂ ਵੀ ਸਾਨੂੰ ਜਥੇਬੰਦੀ ਦਾ ਹੁਕਮ ਹੋਇਆ ਵੀ ਤੁਸੀਂ ਉੱਥੇ ਖੜੋ, ਵੀ ਬੱਚਾ ਆਪਣਾ ਜੋ ਇਕੱਲਾ ਨਾ ਛੱਡੋ, ਬੈਠੋ ਇੱਥੇ। ਬਸ ਇਹੀ ਕਾਰਨ, ਕੋਈ ਹੋਰ ਨਹੀਂ।
ਸਵੇਰ ਤੋਂ ਕੋਈ ਵੀ ਨਹੀਂ ਪਹੁੰਚਿਆ ਸੀ ਇੱਥੇ?
ਸਵੇਰ ਤੇ ਹੈਗੇ ਜੀ ਬੰਦੇ, ਸਵੇਰੇ ਆਏ ਆ ਵੀ ਚੱਲ ਨਜ਼ਰਬੰਦ ਸੀਗੇ ਵੀ ਐਂ ਫਿਰ ਗਏ, ਗੇੜਾ ਮਾਰ ਗਏ। ਹੁਣ ਜਿਹੜੀ ਰਾਤ ਪਈ ਆ, ਹੁਣ ਰਾਤ ਨੂੰ ਸਾਨੂੰ ਜਿਹੜਾ ਹੈ ਹੁਕਮ ਹੋਇਆ ਸੀ, ਉਸ ਕਰਕੇ ਉਰੇ ਪਹੁੰਚੇ ਜੀ।
ਕਿਸ ਤਰੀਕੇ ਦੇ ਨਾਲ ਪੁਲਿਸ ਬਲ ਤੈਨਾਤ ਹੈ ਵੱਡੀ ਗਿਣਤੀ ਦੇ ਵਿੱਚ, ਮ੍ਰਿਤਕ ਦੇਹ ਦੀ ਇੰਨੀ ਸੁਰੱਖਿਆ ਲੱਗੀ ਹੋਈ ਹੈ।
ਉਹ ਤਾਂ ਆਪਣੀ ਡਿਊਟੀ ਕਰ ਰਹੀ ਹੈ ਜੀ, ਇਹ ਆਪਣੀ ਡਿਊਟੀ ਕਰ ਰਹੇ ਨੇ ਜੀ। ਹਾਂ, ਇਹ ਆਪਣੀ ਕਰ ਰਹੇ, ਅਸੀਂ ਆਪਣੀ ਕਰ ਰਹੇ ਹਾਂ। ਵੈਸੇ ਪੰਜਾਬ ਪੁਲਿਸ ਨਾਲ ਕੋਈ ਤਾਲਮੇਲ ਹੈ, ਕੋਈ ਐਸੀ ਗੱਲ ਨਹੀਂ ਹੈਗੀ।
ਹੁਣ ਤੁਸੀਂ ਇੱਥੇ ਖੜੇ ਰਹੋਗੇ?
ਹਾਂ, ਉਰੇ ਰਹਾਂਗੇ ਜੀ। ਚਾਰ ਚਾਰ ਬੰਦੇ ਪਹਿਰਾ ਦੇਵਾਂਗੇ। ਚਾਰ ਜਿਹੜੀ ਟਰਾਲੀ ਖੜੀ ਹੈ ਜੀ, ਪਰ ਟਰਾਲੀ 'ਚ ਆ ਜਾਇਆ ਕਰਨਗੇ, ਚਾਰ ਵਗ ਜਾਇਆ ਕਰਨਗੇ।
ਕਦੋਂ ਤੱਕ ਰਹੇਗਾ ਇਹ ਇਸ ਤਰੀਕੇ ਦਾ ਸਿਲਸਿਲਾ?
ਜਦ ਤੱਕ ਇਹ ਇਨਸਾਫ ਨਹੀਂ ਮਿਲਦਾ ਜੀ, ਇਨਸਾਫ ਨਹੀਂ ਮਿਲਦਾ, ਪੋਸਟਮਾਰਟਮ ਨਹੀਂ ਹੋ ਜਾਂਦਾ, ਹਰਿਆਣਾ ਪੁਲਿਸ ਦੇ ਪਰਚਾ ਨਹੀਂ ਹੋ ਜਾਂਦਾ, ਜਿਵੇਂ ਜਥੇਬੰਦੀਆਂ ਕਹਿਣਗੀਆਂ ਉੱਕਣੇ ਹੋਊਗਾ ਜੀ। ਹਾਂ, ਪ੍ਰਬੰਧ ਨਾਲ ਹੈ ਜੀ, ਪ੍ਰਬੰਧ ਨਾਲ ਹੈ ਜੀ।
ਪ੍ਰਬੰਧ ਸਾਰਾ ਨਾਲ ਲੈ ਕੇ ਆਏ ਹੋ ਇੱਥੇ ਰਹਿਣ?
ਪ੍ਰਬੰਧ ਨੂੰ ਕੀ ਹੈ ਜੀ, ਰੋਟੀ ਕਿਹੜਾ ਲੰਘ ਰਹੀ ਹੈ ਜੀ ਕਿਸੇ ਦੇ?
ਪ੍ਰਬੰਧ ਸਾਡਾ ਜੀ ਰੋਟੀ ਕੱਪੜਾ, ਹੋਰ ਸਾਡੇ ਕੋਲ ਕੀ ਹੈ ਜੀ?
ਕਿਹੜਾ ਲੰਘ ਰਹੀ ਹੈ ਜੀ ਕਿਸੇ ਦੇ?
ਅੱਛਾ, ਝੰਡਾ ਝੰਡਾ ਜਾਂ ਬਸ ਰੋਟੀ ਹੈ ਸਾਡੀ, ਹੋਰ ਸਾਡੇ ਕੋਲ ਕੁਝ ਨਹੀਂ।
ਐਡਾ ਕਹਿਰ ਹੋ ਗਿਆ, ਰੋਟੀ ਖਾਣ ਨੂੰ ਕਿਸੇ ਦਾ ਮਨ ਨਹੀਂ। ਅਸੀਂ ਆਹ ਦੇਖੋ, ਆਹ ਮੇਰਾ ਹੱਥ ਹੁਣ ਤਾਂ ਆਰਾਮ ਹੋ ਗਿਆ, ਆਲੂ ਵਰਗਾ ਕੱਢਦੇ ਜਿੱਥੇ ਬੰਬਾ ਨੇ। ਇਹਦੀ ਅੱਖ ਦੇਖ ਬਾਈ ਦੀ,
ਔਰ ਅੱਖ ਤੇ ਆ ਮਾਰਿਆ ਗ੍ਰੇਟ,
ਸੱਟ ਲੱਗੀ ਤੁਹਾਡੀ?
ਅੱਖ ਐਡੀ ਬੜੀ ਹੋ ਗਈ ਸੀਗੀ ਜੀ
ਕਿਸਮਤ ਚੰਗੀ ਉਹ ਗ੍ਰੇਟ ਇੱਥੇ ਵੱਜ ਕੇ ਥੱਲੇ ਗਿਰ ਗਿਆ। ਇੰਨੀ ਉੱਥੇ ਡਾਕਟਰ ਤਾਂ ਹੈ ਹੀ ਹੈ, ਤੁਹਾਨੂੰ ਪਤਾ ਬਹੁਤ ਦਇਆਵਾਨ ਲੋਕ ਹੈ।
ਨਹੀਂ ਦਾਖਲ ਰਹੇ ਜਾਂ ਮੋਰਚੇ ਦੇ ਵਿੱਚ?
ਨਹੀਂ ਜੀ, ਉੱਥੇ ਡਾਕਟਰਾਂ ਨੇ ਉੱਥੇ ਹੀ ਸਾਂਭ ਲਿਆ ਸੀ ਜੀ ਮੌਕੇ ਤੇ।
ਉੱਥੇ ਹੱਲਿਆ ਨਹੀਂ ਜੀ।
ਬਾਈ ਜੀ, ਲੋੜ ਕੀ ਪੈ ਗਈ ਕਿ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਅਸੀਂ ਵਕੀਲ ਹਾਂ, ਵਕੀਲ ਬਣ ਕੇ ਲੜਾਈ ਲੜ ਰਹੇ ਹਾਂ, ਫਿਰ ਇੱਥੇ ਆਉਣ ਦੀ ਲੋੜ ਕੀ ਪੈ ਗਈ?
ਲੋੜ ਵੀਰ ਜੀ ਉਹੀ ਹੈ, ਅਸੀਂ ਵੀ ਮਜਬੂਰ ਹਾਂ ਜੀ ਹੁਣ।
ਵਿਸ਼ਵਾਸ ਨਹੀਂ ਰਹਿ ਗਿਆ ਕਿਸੇ ਤੇ ਵੀ।
ਬਸ ਇਹੀ ਲਾ ਲਓ ਜੀ, ਜਿਵੇਂ ਜਥੇਬੰਦੀਆਂ ਨੇ ਕਿਹਾ, ਜੇ ਕੋਈ ਸ਼ੱਕ ਸ਼ੁਬਾ ਹੋਈ ਹੋਣੀ ਤਾਂ ਹੀ ਸਾਨੂੰ ਉੱਥੇ ਪਹਿਰਾ ਲਾਉਣ ਨੂੰ ਕਿਹਾ ਜੀ। ਹਾਂ,
ਹੁਣ ਤੱਕ ਦੀ ਕਾਰਵਾਈ ਕਿਵੇਂ ਵੇਖ ਰਹੇ ਹੋ ਜਿਸ ਤਰੀਕੇ ਨਾਲ ਕੀਤੀ ਜਾ ਰਹੀ ਹੈ?
ਕਾਰਵਾਈ ਠੀਕ ਨਹੀਂ ਹੈ ਜੀ। ਜੇ ਕਾਰਵਾਈ ਹੁੰਦੀ ਇਹ ਦਿਨ ਦੇਖਣੇ ਪੈਂਦੇ ਜੀ। ਉਹਨੂੰ ਪਰਚਾ ਕਰਿਆ ਵਾ ਹੁੰਦਾ, ਪੋਸਟਮਾਰਟਮ ਕਰਿਆ ਹੁੰਦਾ, ਵਿਚਾਰੇ ਦੀ ਲਾਸ਼ ਹੈ ਜਿਹੜੀ ਅੱਗ ਸਪੁਰਦ ਕਰੀ ਹੁੰਦੀ, ਕੋਈ ਇਨਸਾਫ ਤਾਂ ਮਿਲਦਾ।
ਕੱਲ ਜਿਸ ਤਰੀਕੇ ਨਾਲ ਆਗੂਆਂ ਦੇ ਵੱਲੋਂ ਕਿਹਾ ਗਿਆ ਕਿ ਸਾਡੀ ਮਜਬੂਰੀ, ਅਸੀਂ ਪਰਚਾ ਨਹੀਂ ਦੇ ਸਕਦੇ।
ਕਿਉਂ ਨਹੀਂ ਦੇ ਸਕਦੇ ਜੀ? ਲਓ ਕਹਿੰਦੇ ਅੱਜ ਵੀ ਦੇ ਨਹੀਂ ਸਕਦੇ। ਇੱਕ ਬੰਦੇ ਤੇ ਗੋਲੀ ਵੱਜੀ ਹੈ ਜੀ, ਕੋਈ ਕੁੱਤਾ ਬਿੱਲਾ ਨਹੀਂ ਮਰਿਆ, ਬੰਦਾ ਮਰਿਆ। ਸ਼ਾਂਤਮਈ ਧਰਨਾ ਦੇ ਰਿਹਾ। ਆਪਣੇ ਪੰਜਾਬ 'ਚ ਆ ਕੇ ਉਹ ਟਾਇਰ ਭੰਨ ਗਏ, ਟਰਾਲੀਆਂ ਭੰਨ ਗਏ, ਟਰੈਕਟਰ ਭੰਨ ਗਏ। ਦੱਸੋ ਕਿਹਨੇ ਅਧਿਕਾਰ ਦੇ ਦਿੱਤਾ ਜੀ ਉਹਨਾਂ ਨੂੰ? ਉਹਨਾਂ ਨੂੰ ਕੋਈ ਸਵਾਲ ਨਹੀਂ ਪੁੱਛਦਾ।
ਇਹ ਜੀ ਜਿਹੜਾ ਰੋਹਤਕ ਜਿਹੜਾ ਸਾਡਾ ਨੌਜਵਾਨ ਲੱਤਾਂ ਤੋੜੀਆਂ ਪਈਆਂ, ਦਾਖਲ ਹੈ ਰੋਹਤਕ ਪੀਜੇ ਹਸਪਤਾਲ ਦੇ ਵਿੱਚ।
ਆ ਗਏ ਜੀ, ਅੱਜ ਹੋ ਗਿਆ ਜੀ।
ਉਹ ਇੱਕ ਤਾਂ ਉਹਦੀਆਂ ਲੱਤਾਂ ਤੋੜਤੀਆਂ ਇਹਨਾਂ ਨੇ, ਹਰਿਆਣੇ ਵਾਲੇ ਬੰਦਿਆਂ ਨੇ, ਸਰਕਾਰ ਨੇ ਲਾ ਲਓ, ਤੇ ਇੱਕ ਉੱਤੇ 307 ਦਾ ਪਰਚਾ ਪਾਤਾ। ਉਹ ਕਿਵੇਂ ਪਾਤਾ ਜੀ ਫਿਰ?
ਇੱਧਰ ਮਤਲਬ ਕਹਿ ਰਹੇ ਵੀ ਇਹ ਸਾਨੂੰ ਹਤਕਾਰ ਨਹੀਂ ਹੈ, ਉਹਨਾਂ ਨੂੰ ਕਿਹੜਾ ਹਤਕਾਰ ਆ? ਉਹ ਕੀ ਲਹਿਦਾ ਆਏ ਆ ਸੰਸਾਰ ਦੇ ਉੱਪਰ, ਦੁਨੀਆ ਦੇ ਉੱਪਰ, ਵੀ ਉਹ ਉਹਨਾਂ ਨੇ ਚੱਕ ਕੇ ਇੱਕ ਨਾਲੇ ਕੁੱਟਿਆ, ਨਾਲੇ ਮਾਰਿਆ, ਨਾਲੇ 307 ਦਾ ਤੇ ਪਰਚਾ ਪਾਤਾ ਵਿਚਾਰੇ ਤੇ।
ਕੰਨਾਂ ਨਾਲ ਲੱਤਾਂ ਲਾਤੀਆਂ।
ਇਹ ਬੇਇਨਸਾਫੀ ਨਹੀਂ ਜੀ ਸਰ? ਇੱਕ ਪੰਜਾਬ ਦੀ ਧਰਤੀ ਤੇ ਆਣ ਕੇ ਹਰਿਆਣੇ ਵਾਲਿਆਂ ਨੇ ਪੰਜਾਬ 'ਚ ਆਣ ਕੇ ਮਾਰਿਆ ਬੰਦਾ, ਹੱਕ ਬਣਦਾ ਜਾਂ ਨਹੀਂ ਬਣਦਾ? ਇਹ ਮਤਲਬ ਫਿਰ ਇਹ ਤਾਂ ਰਾਜ ਦੇ ਕਾਬਲ ਨਹੀਂ ਹੈ ਲੋਕ ਇਹ। ਉਵੇਂ ਅਨਪੜ੍ਹ ਫਟੋਰੀਆਂ ਗੱਲਾਂ ਬਾਤਾਂ ਮਾਰੀਆਂ, ਫਟੋਰੀਆਂ ਲੋਕਾਂ ਤੋਂ ਵੋਟਾਂ ਤੇ ਭੱਠਾ ਬਿਠਾ ਦਿਓ ਇਸ ਦੇਸ਼ ਦਾ।
ਬਾਈ, ਇੱਕ ਵਾਰੀ ਰਵੀ ਜੀ ਆਹ ਤਸਵੀਰ ਦਿਖਾ ਦਿਓ।
ਇਹਦਾ ਰਿਜ਼ਲਟ ਤਾਂ ਇਹੀ ਨਿਕਲਦਾ ਨਾ।
ਬਾਈ, ਆ ਵੀ ਪੰਜਾਬ ਦੇ ਮੁੰਡੇ ਨੇ ਸਾਰੇ ਖੜੇ ਨੇ, ਆ ਵੀ ਕਿਸਾਨਾਂ ਦੇ ਪੁੱਤ ਨੇਗੇ। ਵਿਸ਼ਵਾਸ ਨਹੀਂ ਇਹਨਾਂ ਪੁਲਿਸ ਮੁਲਾਜ਼ਮਾਂ ਤੇ ਕਿ ਇਹ ਪੁਲਿਸ ਜਿਹੜੀ ਉਹ ਪਹਿਰਾ ਦੇ ਸਕਦੀ ਹੈ?
ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਜੀ, ਇਹ ਵਿਚਾਰੇ ਆਪਦੀ ਡਿਊਟੀ ਕਰ ਰਹੇ ਨੇ, ਅਸੀਂ ਆਪਦੀ ਕਰਾਂਗੇ।
ਬਾਰਡਰ ਤੇ ਜਵਾਨ ਤੇ ਕਿਸਾਨ ਪਹਿਲੇ ਹੀ ਆਮਣੇ ਸਾਹਮਣੇ, ਇੱਦਾਂ ਵੀ ਇਦਾਂ ਦੀ ਤਸਵੀਰ।
ਨਹੀਂ, ਇੱਥੇ ਕੋਈ ਆਹਮਣਾ ਸਾਹਮਣਾ ਨਹੀਂ, ਇਹ ਆਪਦੀ ਡਿਊਟੀ ਕਰ ਰਹੇ ਨੇ, ਅਸੀਂ ਆਪਦੀ ਕਰ ਰਹੇ ਹਾਂ, ਬਸ ਗੱਲ ਇੰਨੀ ਕੁ ਹੈ।
ਇਹ ਵੀ ਸਾਡੇ ਬੱਚੇ ਆ ਜੀ, ਇਹ ਵੀ ਸਾਡੇ ਬੱਚੇ ਆ, ਸਾਡੇ ਪਰਿਵਾਰਾਂ ਚੋਂ ਹੈ ਇਹ, ਇਹਨਾਂ ਤੇ ਵੀ ਹੁਕਮ ਹੈ ਉੱਪਰੋਂ, ਇਹ ਵੀ ਬੱਧੇ ਪਏ ਆ।
ਇਹ ਵੀ ਭਰਾ ਨੇ ਸਾਡੇ, ਇਹ ਵੀ ਸਾਡੇ ਪਰਿਵਾਰਾਂ 'ਚ ਹੀ ਨੇ।
ਜੇ ਸਰਕਾਰਾਂ ਚੰਗੀਆਂ ਹੁੰਦੀਆਂ, ਉਹ ਨੌਜਵਾਨ ਗੱਭਰੂ ਕਿਉਂ ਮੌਤ ਹੁੰਦੀ ਉਹਦੀ? ਉੱਥੇ ਪ੍ਰਸ਼ਾਸਨ ਖੜਾ ਸੀਗਾ, ਇਹਨਾਂ ਨੂੰ ਆਰਡਰ ਹੀ ਨਹੀਂ ਹੈ ਇਹਨਾਂ ਨੂੰ। ਇਹ ਤਾਂ ਇੱਕ ਖੋਖੇ ਖੜਾਏ ਹੋਏ ਆ, ਜਿਵੇਂ ਕਹਿ ਲਓ ਵੀ ਹਰੀ ਸਿੰਘ ਨਲੂਏ ਨੇ ਕਿਹਾ ਵੀ ਕਿੰਨੀਆਂ ਮੂਰਤੀਆਂ ਹਜੇ, ਉਹ ਕੰਮ ਬਣਿਆ ਪਿਆ ਹੁਣ ਸਾਡੇ ਪੰਜਾਬ ਨਾਲ ਤਾਂ। ਇਹ ਤਾਂ ਵਿਚਾਰੇ ਮੁਲਾਜ਼ਮ ਹੈ, ਤਾਂ ਇਹਨਾਂ ਨਾਲ ਧੱਕਾ ਹੋ ਰਿਹਾ, ਇਹਨਾਂ ਨੂੰ ਹਤਕਾਰ ਨਹੀਂ ਹੈ ਵੀ ਪੰਜਾਬ ਹੁਣ ਸਾਡੇ ਨਾਲ ਕੋਈ ਆਣ ਕੇ ਇੱਥੇ ਕਿਸੇ ਤਰ੍ਹਾਂ ਦਾ ਗੁੰਡਾ ਆਦਮੀ ਸਾਡੇ ਨਾਲ ਕੋਈ ਜ਼ੁਲਮ ਕਰੇ, ਇਹਨਾਂ ਨੂੰ ਆਰਡਰ ਹੀ ਨਹੀਂ ਹੈ ਵੀ ਤੁਸੀਂ ਇਹਨਾਂ ਨੂੰ ਬਚਾਉਣਾ ਪੰਜਾਬ ਦੇ ਲੋਕਾਂ ਨੂੰ।
ਬਾਪੂ, ਬਜ਼ੁਰਗ ਹੋ ਕੇ ਇੱਥੇ ਪਹਿਰਾ ਦੇਣ ਪਹੁੰਚੇ ਹੋ, ਨੌਜਵਾਨ ਕਿੱਥੇ ਨੇ?
ਜੀ ਨੌਜਵਾਨ ਸਾਡੇ ਦੇਖੋ, ਪਹਿਲਾਂ ਨੌਜਵਾਨ ਅਸੀਂ ਮਰਵਾ ਲਿਆ, ਹੁਣ ਅਸੀਂ ਨੌਜਵਾਨਾਂ ਨੂੰ ਉੱਥੇ ਬਾਰਡਰਾਂ ਤੇ ਵੀ ਇਹੀ ਕਹਿੰਦੇ ਆ ਵੀ ਸਾਡੇ ਬੱਚਿਓ ਤੁਸੀਂ ਪਿੱਛੇ ਰਹੋ, ਅਜੇ ਬਹੁਤ ਤੁਸੀਂ ਜ਼ਿੰਦਗੀ ਹੰਡਾਉਣੀ ਹੈ, ਅਸੀਂ ਅੱਗੇ ਹੋਵਾਂਗੇ ਮੂਹਰੇ, ਤੁਸੀਂ ਸਾਡੇ ਪਿੱਛੇ ਰਹੋ। ਇਹ ਸਾਡਾ ਖੂਨ ਹੈ ਜੀ, ਸਾਡੇ ਪੰਜਾਬ ਦਾ ਖੂਨ ਹੈ। ਅਸੀਂ ਨਹੀਂ ਆਪਣੇ ਬੱਚਿਆਂ ਨੂੰ, ਇਸ ਕਰਕੇ ਸਾਡੇ ਆਗੂ ਸਾਹਿਬਾਨ ਆਰਡਰ ਇਹੀ ਕਰਦੇ ਹਨ ਵੀ ਆਪਾਂ ਸ਼ਾਂਤੀ ਰੂਪ 'ਚ ਰਹਿਣਾ, ਸ਼ਾਂਤੀ ਰੂਪ 'ਚ ਰਹਿਣਾ। ਸ਼ਾਂਤੀ ਸ਼ਾਂਤੀ ਦੇ ਵਿੱਚ ਦੇਖ ਲਓ ਸਾਡੇ ਨਾਲ ਕੀ ਹਾਲਾਤਾਂ ਕਰ ਦਿੱਤੀਆਂ ਇਹਨਾਂ ਨੇ।
ਬਾਈ, ਖੇਤੀ ਕਰਦੇ ਹੋ ਤੁਸੀਂ? ਖੁਦ ਕਰਦੇ ਹੋ ਖੇਤੀ?
ਹਾਂ ਵੀਰੇ, ਹਾਂ ਵੀਰੇ, ਖੇਤੀ ਕਰਦੇ।
ਕਿੰਨੇ ਕਿ ਜ਼ਮੀਨ ਹੈ?
ਸਾਡੇ ਕੋਲ ਹੈਗੀ 8 ਏਕੜ ਜੀ, ਛੋਟੇ ਕਿਸਾਨ ਹੈ ਜੀ।
ਕਿਵੇਂ ਇਹ ਜੋ ਹਾਲਾਤ ਬਣੇ ਨੇ, ਇਸ ਦੇ ਵਿੱਚ ਖੇਤੀ ਕਿਹੜੇ ਪਾਸੇ ਜਾਊਗੀ?
ਹਾਂਜੀ,
ਕੀ ਖੇਤਾਂ ਦੇ ਵਿੱਚ ਮੁੜ ਤੋਂ ਕਿਸਾਨ ਜਾਣਗੇ?
ਖੇਤੀ ਤਾਂ ਬਾਬੇ ਨਾਨਕ ਵਾਲੀ ਗੱਲ ਵੀ ਇਹਨਾਂ ਨੇ ਤਾਂ ਫੈਲ ਕਰਤੀ, ਉੱਤਮ ਖੇਤੀ ਮੱਧਮ ਵਪਾਰ ਹੈ। ਹੁਣ ਖੇਤੀ ਦਾ ਤਾਂ ਕੋਈ ਧਿਰਕ ਰਿਹਾ ਹੀ ਨਹੀਂ ਜੀ, ਨਾ ਕੋਈ ਪੁੱਛਦਾ, ਨਾ ਮੰਡੀਆਂ 'ਚ ਪੁੱਛਦਾ, ਵੀ ਮਹੀਨਾ ਮਹੀਨਾ ਰੁਲ ਕੇ ਤਾਂ ਉੱਥੇ ਫਸਲ ਵਿਕਦੀ ਹੈ। ਕੋਈ ਹਾਲਾਤ ਮਾੜੇ ਆ ਜੀ ਸਾਡੇ ਕਿਸਾਨਾਂ ਦੇ ਤਾਂ ਬਿਲਕੁਲ।
ਲੱਗਦਾ ਨੌਜਵਾਨ ਆਉਣਗੇ ਖੇਤੀ ਵਾਲੇ ਪਾਸੇ?
ਕੀ ਕਰਨਗੇ ਜੀ ਆ ਕੇ? ਸਾਰੇ ਤਾਂ ਬਾਹਰ ਨੂੰ ਭੱਜ ਰਹੇ ਨੇ ਜੀ। ਉਹਨੂੰ ਬਚਾਉਣ ਖਾਤਰ ਲੜਾਈ ਲੜ ਰਹੇ ਆ, ਜ਼ਮੀਨ ਨੂੰ ਬਚਾਉਣ ਖਾਤਰ ਲੜਾਈ ਲੜ ਰਹੇ ਆ। ਇਹ ਤਾਂ ਐਡੇ ਐਡੇ ਫਾਰਮ ਬਣਾਉਣ ਨੂੰ ਫਿਰਦੇ ਆ, ਜਿਸ ਤਰ੍ਹਾਂ ਹੁਣ ਗੋਲੀਆਂ ਦਾ ਪਹਿਰਾ ਹੋ ਗਿਆ। ਇਹ ਤਾਂ ਖੇਤਾਂ 'ਚ ਵੜ ਕੇ ਟਰੈਕਟਰ ਸਾਨੂੰ ਅੰਦਰ ਡੱਕ ਦੇਣਗੇ। ਇਹਨਾਂ ਨੇ ਕਿੱਥੇ ਸਾਨੂੰ ਵੜਨ ਦੇਣਾ ਖੇਤਾਂ 'ਚ? ਇਹ ਨਹੀਂ ਵੜਨ ਦਿੰਦੇ। ਜਦ ਗੋਲੀ ਚੱਕ ਲਈ ਇਹਨਾਂ ਨੇ ਜੀ, ਫਿਰ ਸਾਡਾ ਰਹਿ ਗਿਆ ਕੀ? ਹੁਣ ਨਹੀਂ ਸਾਨੂੰ ਲੰਘਣ ਦਿੰਦੇ। ਮੈਂ ਤਾਂ ਇਹ ਸੋਚਦਾ ਵੀ ਅਸੀਂ ਤਾਂ ਹਿੱਸੇ ਹੀ ਨਹੀਂ, ਅਸੀਂ ਪਤਾ ਨਹੀਂ ਕਿਹੜੇ ਦੇਸ਼ ਤੋਂ ਆਏ ਹਾਂ ਭਾਈ, ਜਦ ਕਿ ਸਾਡੀਆਂ 90% ਕੁਰਬਾਨੀਆਂ ਸਾਡੇ ਪੰਜਾਬ ਦੇ ਨੇ ਦੇਸ਼ ਆਜ਼ਾਦ ਕਰਾਉਣ ਨੂੰ, ਉਹਨਾਂ ਨੂੰ ਕੋਈ ਮਾਇਨੇ ਨਹੀਂ ਰੱਖਦਾ।
ਬਾਕੀ ਵੀਰ ਜੀ ਦੇਖਦੇ ਹਾਂ, ਜੋ ਬਣੂਗਾ ਦੇਖੀ ਜਾਊਗੀ।
ਤਾਂ ਇਹ ਤਸਵੀਰ ਹੈ, ਇਸ ਵੇਲੇ ਰਾਤ ਦਾ ਸਮਾਂ ਹੈ ਔਰ ਰਾਤ ਦੇ ਵੇਲੇ ਕਿਸਾਨ ਨੇ, ਦੂਸਰੇ ਪਾਸੇ ਪੰਜਾਬ ਪੁਲਿਸ ਹੈਗੀ। ਪੰਜਾਬ ਪੁਲਿਸ ਸਵੇਰ ਤੋਂ ਪਹਿਰਾ ਦੇ ਰਹੀ ਹੈਗੀ ਹੈ, ਕਿਉਂਕਿ ਜਿਸ ਤਰੀਕੇ ਨਾਲ ਸਵੇਰ ਤੋਂ ਤਸਵੀਰਾਂ ਦਿਖਾਈਆਂ ਜਾ ਰਹੀਆਂ ਸੀ ਕਿ ਪੁਲਿਸ ਬਲ ਜਿਹੜਾ ਤੈਨਾਤ ਹੈ, ਔਰ ਇਸ ਵੇਲੇ ਦੀ ਇਹ ਤਸਵੀਰ ਇਹ ਵੀ ਹੈ, ਜਿਹੜੀ ਮਹਿਲਾ ਪੁਲਿਸ ਹੈ ਉਹ ਵੀ ਇਸ ਵੇਲੇ ਰਾਤ ਦੇ ਵੇਲੇ ਤੇ ਤੈਨਾਤ ਕੀਤੀ ਗਈ ਹੈਗੀ। ਅਕਸਰ ਵੇਖਿਆ ਜਾਂਦਾ ਹੈ ਕਿ ਬੜੀ ਐਮਰਜੈਂਸੀ ਦੇ ਵੇਲੇ ਜਿਹੜੀ ਉਹ ਮਹਿਲਾ ਪੁਲਿਸ ਲਗਾਈ ਜਾਂਦੀ ਹੈ, ਲੇਕਿਨ ਇਸ ਵੇਲੇ ਇਹ ਤੁਸੀਂ ਤਸਵੀਰ ਦੇਖ ਰਹੇ ਹੋ, ਕਿਉਂਕਿ ਅਕਸਰ ਮਹਿਲਾ ਪੁਲਿਸ ਦੀ ਜਿਹੜੀ ਆ ਡਿਊਟੀ ਆ ਉਹ ਸ਼ਾਮ ਦੇ ਵੇਲੇ ਅਧਿਕਤਰ ਖਤਮ ਹੋ ਜਾਂਦੀ ਹੈ, ਲੇਕਿਨ ਇਸ ਵੇਲੇ ਰਾਤ ਦਾ ਵੇਲਾ ਔਰ ਰਾਤ ਦੇ ਵੇਲੇ ਵੀ ਮਹਿਲਾ ਪੁਲਿਸ ਜਿਹੜੀ ਹੈ ਉਹ ਖੜੀ ਹੋਈ ਹੈ। ਦੂਸਰੀ ਪਾਸ ਤਰਫ ਜਿਹੜੇ ਨੌਜਵਾਨ ਨੇ ਪੰਜਾਬ ਪੁਲਿਸ ਦੇ ਉਹ ਖੜੇ ਹੋਏ ਨੇਗੇ ਔਰ ਤੀਸਰੀ ਤਰਫ ਕਿਸਾਨ ਨੇ ਉਹ ਇੱਥੇ ਖੜੇ ਹੋਏ ਨੇਗੇ। ਇੱਕ ਇਹ ਤਸਵੀਰ ਹੈ ਤੇ ਇੱਕ ਦੂਜੀ ਤਸਵੀਰ ਬਜ਼ੁਰਗਾਂ ਦੀ ਦਿਖਾਓ, ਕਿਉਂਕਿ ਆਹ ਨੌਜਵਾਨ ਨੇ, ਆਹ ਕੁਝ ਖੜੇ ਹੋਣ ਜੋਗੇ ਨੇ ਜਿਹੜੇ ਖੜੇ ਨੇ, ਬਾਕੀ ਆਹ ਬਜ਼ੁਰਗ ਨੇ ਜਿਹੜੇ ਸਾਈਡ ਤੇ ਇਸ ਵੇਲੇ ਰਾਤ ਦੇ ਵੇਲੇ ਬੈਠੇ ਹੋਏ ਨੇਗੇ ਔਰ ਆਪਣਾ ਇੱਥੇ ਬੈਠ ਕੇ ਕਹਿੰਦੇ ਨੇ ਕਿ ਅਸੀਂ ਆਪਣੇ ਨੌਜਵਾਨ ਦੀ ਜਿਹੜੀ ਉਹ ਰਾਖੀ ਦੇ ਲਈ ਬੈਠਾਂਗੇ, ਵਿਸ਼ਵਾਸ ਸਾਨੂੰ ਸਰਕਾਰ ਤੇ ਨਹੀਂ ਰਹਿ ਗਿਆ, ਜਿਸ ਦੇ ਕਰਕੇ ਇੱਥੇ ਆਉਣਾ ਪੈ ਗਿਆ ਤੇ ਇਸ ਵੇਲੇ ਰਾਤ ਦੇ ਵੇਲੇ ਇੱਥੇ ਪਹਿਰਾ ਦੇਣਾ ਪੈ ਰਿਹਾ ਹੈਗਾ ਇਹਨਾਂ ਲੋਕਾਂ ਨੂੰ ਔਰ ਇਹਨਾਂ ਕਿਸਾਨਾਂ ਨੂੰ। ਔਰ ਖਾਸ ਤੌਰ ਤੇ ਇਹ ਸਵਾਲ ਪੰਜਾਬ ਸਰਕਾਰ ਤੇ ਵੀ ਚੱਕਿਆ ਜਾ ਰਿਹਾ ਕਿ ਮਨਸ਼ਾ ਤੇ ਸ਼ੱਕ ਹੈ, ਜਿਸ ਦੇ ਕਰਕੇ ਅਜਿਹਾ ਕਦਮ, ਅਜਿਹਾ ਪਹਿਰਾ ਜਿਹੜਾ ਉਹ ਸਾਨੂੰ ਰਾਜਿੰਦਰਾ ਹਸਪਤਾਲ ਦੇ ਵਿੱਚ ਦੇਣਾ ਪੈ ਰਿਹਾ। ਔਰ ਇਸੇ ਤਰੀਕੇ ਦੇ ਨਾਲ ਵਾਰੀ-ਵਾਰੀ ਸਿਰ ਚਾਰ ਚਾਰ ਜਾਂ ਪੰਜ ਪੰਜ ਦੇ ਜਥਾ ਜਿਹੜਾ ਉਹ ਬਾਰ-ਬਾਰ ਆਪਣੀ ਡਿਊਟੀ ਲਾਵੇਗਾ, ਇੱਕ ਜਾਵੇਗਾ ਦੂਜਾ ਆਵੇਗਾ, ਔਰ ਦੂਸਰੀ ਤਰਫ ਤੇ ਟਰਾਲੀਆਂ ਪੱਕੀਆਂ ਜਿਹੜੀਆਂ ਨੇ ਉਹ ਬਾਹਰ ਲਗਾਈਆਂ ਜਾਣਗੀਆਂ ਜਦ ਤੱਕ ਸ਼ੁਭਕਰਨ ਦਾ ਜਿਹੜਾ ਪੋਸਟਮਾਰਟਮ ਨਹੀਂ ਹੁੰਦਾ, ਉਸ ਦਾ ਅੰਤਿਮ ਸੰਸਕਾਰ ਨਹੀਂ ਹੁੰਦਾ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC news, Patiala.